ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਜਿੰਨੇ ਵੀ penduzimidaar ਫੇਸਬੁੱਕ ਪੇਜ ਜਾਂ YouTube channel ਦੇ ਜ਼ਰੀਏ ਇਸ ਵੀਡੀਓ ਨੂੰ ਦੇਖ ਰਹੇ ਹੋ। ਦੋਸਤੋ, ਫਤਿਹਗੜ੍ਹ ਸਾਹਿਬ ਤੇ ਚੰਡੀਗੜ੍ਹ ਦੇ ਸੈਂਟਰ ਜੇ 'ਚ ਪਿੰਡ ਪੈ ਜਾਂਦਾ ਗਾ ਕੋਟਲਾ। ਤਕਰੀਬਨ ਫਤਿਹਗੜ੍ਹ ਸਾਹਿਬ ਤੋਂ ਤੀਹ ਕੁ ਕਿਲੋਮੀਟਰ ਤੇ ਚੰਡੀਗੜ੍ਹ ਤੋਂ ਵੀ ਇਹ ਕੋਟਲਾ ਪਿੰਡ ਆ ਜਿਹੜਾ ਇੰਨੀ ਕੁ ਦੂਰ ਹੀ ਪੈ ਜਾਂਦਾ। ਉੱਥੇ ਬਾਈ ਤਰਨ ਸਿੱਧੂ ਦੇ ਕੋਲੇ ਨਾ ਆ ਮਾਰਵਾੜੀ ਵਛੇਰੀ ਸੇਲ ਆ। ਵਛੇਰੀ ਬਣਤਰਾਂ ਦੀ ਬਹੁਤ ਜ਼ਿਆਦਾ ਚੰਗੀ ਆ, ਮਾਰਕਿੰਗ ਬੜੀ ਸੋਹਣੀ ਆ ਤੇ ਇਹਦੀ ਬਲੱਡ ਲਾਈਨ ਬੜੀ ਚੰਗੀ ਆ। ਇੱਕ ਪਾਸਿਓਂ ਤਾਂ ਇਹ majhukebloodline ਦੇ ਵਿੱਚੋਂ ਆ ਜਾਂਦੀ ਆ ਤੇ ਦੂਜੇ ਪਾਸਿਓਂ ਇਹ ਹਰਸ਼ਵਰਧਨ ਘੋੜੇ ਵਾਲੀ ਲਾਈਨ ਦੇ ਵਿੱਚੋਂ ਆ ਜਾਂਦੀ ਆ। ਸੋ ਬਾਈ ਨੇ ਇਹ ਵਛੇਰੀ ਕਰਨੀ ਆ ਸੇਲ। ਮਾਰਕਿੰਗ ਤੁਸੀਂ ਇਹਦੀ ਨਿਗਾਹ ਮਾਰ ਲਓ, ਦੋ ਪੈਰ ਅਗਲੇ ਤੇ ਪਿਛਲਾ ਇੱਕ ਪੈਰ ਚਿੱਟਾ ਗਾ। ਵਛੇਰੀ ਦੀ ਜਿਹੜੀ ਉਮਰ ਆ ਸੈਂਤੀ ਮਹੀਨੇ ਆ ਤੇ ਜਿਹੜੀ ਇਹਦੀ ਹਾਈਟ ਆ ਪ੍ਰੋਪਰ ਸੱਠ ਇੰਚ ਆ ਮਿਣਤੀ ਵਾਲੀ। ਇਹਨੂੰ ਚਾਹੇ ਤੁਸੀਂ ਮੰਨਣ ਦੇ ਵਿੱਚ ਹੁਣ ਤੁਸੀਂ ਇਕਾਹਠ ਕਹਿ ਲਓ, ਚਾਹੇ ਸਾਢੇ ਇਕਾਹਠ ਕਹਿ ਲਓ, ਪਰ ਇਹਨੂੰ ਉਨਾਹਠ ਨਾ ਮੰਨਿਓ। ਕਈ ਵਾਰ ਕੀ ਹੁੰਦਾ, ਭਰਾ ਸੋਚ ਲੈਂਦੇ ਆ ਵੀ ਸੱਠ ਇੰਚ ਬੋਲਿਆ ਵੀ ਉਨਾਹਠ ਹੋਊਗੀ, ਇਹ ਤਾਂ ਇੰਚ ਘੱਟ ਹੋਊ, ਡੇਢ ਇੰਚ ਘੱਟ ਹੋਊ। ਪ੍ਰੋਪਰ ਤੁਹਾਨੂੰ ਮਿਣਤੀ ਵਾਲੀ ਹਾਈਟ ਦੱਸੀ ਆ। ਮੱਥੇ ਤੇ ਬਹੁਤ ਸੋਹਣਾ ਬਲੇਜ ਆ ਇਹਦੇ ਤੇ ਕੰਨ ਛੋਟਾ ਤੇ ਸ਼ਕੀਨ ਕੁੰਡੀ ਵਾਲਾ ਗਾ। ਬਾਕੀ ਉਮਰ ਦੇ ਹਿਸਾਬ ਨਾਲ ਇਹਨੇ ਹੋਰ ਵੀ ਹਾਈਟ ਚੰਗੀ ਕਰ ਜਾਣੀ ਆ। ਬਾਡੀਦਾਰ ਖੁੱਲੀ ਘੋੜੀ ਬਣੂ, ਮਜ਼ਬੂਤ ਬੜੀ ਆ, ਸੁੰਬ ਸੰਬ ਬੜੇ ਹੈਵੀ ਨੇ, ਨਖਰਾ ਤੇ ਸੁਹੱਪਣ ਬੜਾ ਗਾ ਵਛੇਰੀ ਦੇ ਵਿੱਚ। majhukebloodline ਦੇ ਵਿੱਚ ਐਡਮ ਘੋੜੇ ਦਾ ਬੱਚਾ ਹੋਇਆ ਬਾਂਕਾ ਯਾਰ, ਬਾਂਕੇ ਯਾਰ ਦਾ ਅੱਗੇ ਬੱਚਾ ਹੋਇਆ ਮੌਲਾ, ਮੌਲੇ ਘੋੜੇ ਦੀ ਬੱਚੀ ਆ ਦੋਸਤੋ ਇਹ, ਤੇ ਬਾਂਕੇ ਯਾਰ ਦੀ ਪੋਤੀ ਆ ਤੇ ਐਡਮ ਦੀ ਪੜਪੋਤੀ ਆ ਤੇ ਮਾਂ ਇਹਦੀ ਹਰਸ਼ਵਰਧਨ ਘੋੜੇ ਦੀ ਧੀ ਆ। ਬਾਈ ਹੋਰਾਂ ਦੇ ਘਰੇ ਹੀ ਸੀ ਘੋੜੀ ਉਹ ਸਾਢੇ ਇਕਾਹਠ ਇੰਚ ਦੀ ਤੇ ਵਛੇਰੀ ਚੰਗੀ ਬਹੁਤ ਆ, ਬਾਲ ਭੌਰੀਆਂ ਦੀ ਬਿਲਕੁਲ ਸਾਫ਼ ਆ। ਬਾਈ ਤਰਨ ਸਿੱਧੂ ਦਾ ਕੰਟੈਕਟ ਨੰਬਰ ਨੋਟ ਕਰ ਲਓ, ਪਿੰਡ ਕੋਟਲੇ ਵਾਲੇ ਦਾ, ਪਲੱਸ ਅਠਾਰਾਂ ਚਾਰ ਸੌ ਸਤਵੰਜਾ ਛੇ ਸੌ ਤਰਤਾਲੀ ਤੇ ਦੋ ਸੌ ਅਠਾਸੀ। ਇਹ ਫੋਰਨ ਕੰਟਰੀ ਦਾ ਨੰਬਰ ਆ, WhatsApp ਤੇ ਕਾਲਿੰਗ ਹੋਊਗੀ ਇਹਦੇ ਤੇ। ਤੇ ਟਾਈਮ ਦਾ ਥੋੜ੍ਹਾ ਜਿਹਾ ਧਿਆਨ ਰੱਖਿਓ, ਆਪਣੇ ਨਾਲੋਂ ਜਿਵੇਂ ਤੇਰਾਂ ਚੌਦਾਂ ਘੰਟੇ ਟਾਈਮ ਦਾ ਫਰਕ ਆਗਾ। ਬਾਈ ਨੂੰ ਉਸ ਹਿਸਾਬ ਨਾਲ, ਇੱਧਰਲੇ ਟਾਈਮ ਦੇ ਹਿਸਾਬ ਨਾਲ ਕਾਲ ਕਰਿਓ, ਕਿਤੇ ਇਹ ਨਾ ਹੋਵੇ ਵੀ ਅੱਧੀ ਰਾਤ ਦੇ ਹਿਸਾਬ ਨਾਲ ਉੱਧਰ ਅੱਧੀ ਰਾਤ ਹੋਵੇ ਤੇ ਇੱਧਰ ਦੁਪਹਿਰ ਵੇਲੇ ਜਾਂ ਨੌ ਦਸ ਵਜੇ ਆਪਾਂ ਫੋਨ ਲਾਈ ਜਾਈਏ। ਸਵੇਰੇ ਜਾਂ ਸ਼ਾਮ ਦੇ ਟਾਈਮ ਕਾਲ ਕਰ ਲਿਓ, ਟਾਈਮ ਸਹੀ ਰਹੂਗਾ। ਆ ਫੋਟੋਆਂ ਲਾਤੀਆਂ, ਬੱਚੀ ਚੰਗੀ ਬਹੁਤ ਆ, ਕੱਦ ਕਾਠ ਹੋਰ ਵੀ ਚੰਗਾ ਕਰ ਜੂ, ਬਾਡੀਦਾਰ ਚੰਗੀ ਖੁੱਲੀ ਡੁੱਲੀ ਘੋੜੀ ਬਣੂਗੀ, ਭੌਰੀਆਂ ਦੀ ਬਿਲਕੁਲ ਸਾਫ਼ ਆ। ਨੰਬਰ ਆਪਾਂ ਤੁਹਾਨੂੰ ਦੱਸਤਾ, ਫੋਨ ਲਾ ਲਿਓ, ਰੇਟ ਦੀ ਗੱਲਬਾਤ ਤੁਹਾਡੇ ਨਾਲ ਬਾਈ ਤਰਨ ਫੋਨ ਤੇ ਕਰੂਗਾ। ਲਾਈਨ ਵੀ ਬੜੀ ਚੰਗੀ ਆ ਤੇ ਵੈਸੇ ਵੀ ਬੜੀ ਚੰਗੀ ਆ ਬੱਚੀ।